ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਾ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਤੋਂ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਜੀ। ਤੋਂ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਹੈ। ਤਦ ਦਿਨਾਂ ਉਹਦੇ ਬਾਰੇ ਜਾਣਕਾਰੀ ਇਹ ਚੀਜ਼ ਹੈਗੀ ਹੈ ਜੀ ਚਾਟੀ ਤੇ ਮਧਾਣੀ بارش ਸ਼ਾ ਪੰਜਾਬ ਦੀ ਸਵੇਰ ਦਾ ਜੇਕਰ ਇਸ ਤਰ੍ਹਾਂ ਕਰਦਾ ਹੈ ਜਿਹੜੇ ਚੂਕ ਦੇ ਨਾਲ ਜਾ ਤੁਰੇ ਪਾਦੀ ਵਈਆਂ ਦੁੱਧ ਦੇ ਵਿੱਚ ਮਧਾਣੀਆਂ ਨਹੀਂ ਸੋ ਇਸ ਤਰ੍ਹਾਂ ਮਧਾਣੀਆਂ ਦਾ ਜੇਕਰ ਗੀਤਾਂ ਵਿੱਚ ਆਉਂਦਾ ਏ ਪੰਜਾਬ ਦੇ ਪਿੰਡਾਂ ਦੀ ਸਵੇਰ ਵਿੱਚ ਦੁੱਧ ਰੜਕਣ ਦੀ ਕਮ ਕੁੰਮਕਾਰ ਹਮੇਸ਼ਾ ਸਾਹਮਣ ਰਹੀਦੀ ਸੀ ਦੁੱਧ ਰੜਕਣਾ ਅਤੇ ਮੱਖਣ ਕੱਢਣ ਦਾ ਇੱਕ ਆਹਾਰ ਹੁੰਦਾ ਸੀ ਦੁੱਧ ਰੜਕਣ ਵਾਸਤੇ ਚਾਟੀ ਅਤੇ ਮਧਾਣੀ ਦਾ ਮਿਲਮਾ ਕੰਮ ਹੁੰਦਾ ਵੀ ਜਿਵੇਂ ਲੋਕੀਤ ਵਿੱਚ ਇਸ ਤਰ੍ਹਾਂ ਜੇ ਘਰਾਉਂਦਾ ਲਾ ਰਸੂਹੀ ਚਾਟੀ ਵਿੱਚ ਪਾਉਣੀ ਆ ਮਧਾਣੀ ਮੇਰੀ ਬਾਹੀ ਚੂੜਾ ਮੇਰੇ ਬਾਹੀਂ ਚੂੜਾ ਸਣਕੇ ਵੇ ਕਿਤੋਂ ਬੋਲ ਵੇ ਬਾਗੇ ਮੋਰ ਜਿਹਾ ਬਣਕੇ ਵੇ ਪੰਜਾਬ ਵਿੱਚ ਦੁੱਧ ਦਹੀਂ ਦੀਆਂ ਲਹਿਰਾਂ ਬਹਿਰਾਂ ਸਨ ਘਰ ਘਰ ਮੱਝਾਂ ਦੇ گاਵਾ ਹੁੰਦੀਆਂ ਸਨ ਮੱਝਾਂ ਦਾ ਦੁੱਧ ਪੀ ਕੇ ਮੁੰਡਿਆਂ ਨੂੰ ਜਵਾਨੀ ਚੜਦੀ ਸੀ ਕੁੜੀਆਂ ਵੀ ਦੁੱਧ ਕਿਉਂ ਤੋਂ ਬਿਰਬੀਆਂ ਨਹੀਂ ਸਨ ਰਹਿੰਦੀਆਂ ਕਿਉਂਕਿ ਉਹ ਦੁੱਧ ਆਪ ਰਿਕ ਰਿਕਦੀਆਂ ਸਨ ਅਤੇ ਮੱਖਣ ਕਿਉਂ ਘਰ ਵਿੱਚ ਕਾਮ ਜਹੀ ਗੱਲ ਹੁੰਦੀ ਸੀ ਆਮ ਕਰਕੇ ਮੱਝਾਂ ਦੀਆਂ ਧਾਰਾਂ ਔਰਤਾਂ ਕੱਟਦੀਆਂ ਸਨ ਪਰ ਮਰਦ ਵੀ ਧਾਰ ਕੱਟ ਦਿੰਦੇ ਸਨ ਪਿਓ ਆਪਣੇ ਮੁੰਡਿਆਂ ਨੂੰ ਧਾਰਾਂ ਕੱਟਣ ਵਾਸਤੇ ਕਹਿੰਦੇ ਅਤੇ ਡੋਕੇ ਚੁੱਗਣ ਲਈ ਪ੍ਰੇਰਦੇ ਸਨ ਕੁੜੀਆਂ ਨੂੰ ਬਹਿਮ ਪਾਇਆ ਜਾਂਦਾ ਸੀ ਕਿ ਜੇਕਰ ਕੁੜੀਆਂ ਧਾਰਾਂ ਚੁੰਗਣਗੀਆਂ ਤਾਂ ਉਹਨਾਂ ਨੂੰ ਮੁੱਛਾਂ ਆ ਜਾਣਗੀਆਂ ਕਾਰਨ ਇਹ ਸੀ ਕਿ ਕੁੜੀਆਂ ਛੇਤੀ ਵਿਆਹਣ ਯੋਗੀਆਂ ਹੋ ਜਾਣ ਸੋ ਲੋਕ ਗੀਤ ਵਿੱਚ ਇਸ ਤਰ੍ਹਾਂ ਜੇਕਰ ਆਉਂਦਾ ਦੁੱਧ ਰੇੜਕੇ ਝਾਂਜਰਾਂ ਵਾਲੀ ਕੈਂਠੇ ਵਾਲਾ ਧਾਰ ਘੜਦਾ ਵਿਚਾਰ ਕੀਤਾ ਜਾਂਦਾ ਸੀ ਕਿ ਦੁੱਧ ਤੜਕੇ ਤੜਕੇ ਹੀ ਰੜਕੇ ਜਾਵੇ ਵਰਨਾ ਦੁੱਧ ਤੁੱਪ ਜੜਿਆ ਦੁੱਧ ਰੜਕਣ ਨੂੰ ਕੁਲੱਛਣਾ ਕਮ ਸਮਝਿਆ ਜਾਂਦਾ ਸੀ ਸੋਗੋ ਲੋਕ ਗੀਤ ਵਿੱਚ ਇਸ ਤਰ੍ਹਾਂ ਇਹ ਆ ਜਾਂਦਾ ਨਿਆੜ ਗਵਾੜ ਦੁੱਧ ਰੜਕਦੀਏ ਤੋ ਸੁੱਤੀ ਆਉਦੇ ਰਵੀਰੋ ਨੀ ਹੌਟ ਗਵੰਡੇ ਤਦ ਤੜ ਰਿਕ ਰਕਦੀ ਏ ਤੂੰ ਸੁਤੀ ਅਦਲ ਵੀਰੋ ਪਰ ਅੱਜ ਨੋ ਬਿਰਵੀਰ ਉਹਦਾ ਸੱਜਰੇ ਉੱਠਣ ਦਾ ਮਨ ਨਹੀਂ ਤੇ ਉਹ ਕਹਿ ਉੱਠਦੀ ਆ ਅੱਧੀ ਰਾਤੀ ਭਾਂਡਾ ਟਿੰਡਾ ਮਾਂਜ ਕੇ ਹੋਈ ਬਿੱਲੀ ਫੇਰ ਨੀ ਸੱਸੇ ਤੇਰੇ ਪੁੱਤ ਨੇ ਭਨ ਲਈ ਗੁੜ ਦੀ ਭੇਲੀ ਅੰਗ ਅੰਗ ਟੁੱਟੇ ਅੱਜ ਤਾਂ ਸੱਸੂ ਨੀਂਦ ਅੱਖਾਂ ਵਿੱਚ ਰੜਕੇ ਅੱਜ ਨਾ ਦੁੱਧ ਰੜਕਾਂ ਮੈਂ ਨਾ ਉੱਠਦੀ ਤੜਕੇ ਅੱਜ ਨਾ ਦੁੱਧ ਰੜਕਾਂ ਸੋ ਇਸ ਤਰ੍ਹਾਂ ਦਲਵੀਰ ਉਹ ਵੀ ਆਪਣੀ ਸੱਸ ਨੂੰ ਇੰਜ ਜਵਾਬ ਹੁੰਦੀ ਆ ਸੱਸਾਂ ਆਪਣੀਆਂ ਨੋਹਾਂ ਨੂੰ ਵੱਡੇ ਸਵੇਰੇ ਜਗਾ ਦਿੰਦੀਆਂ ਸਨ ਆ ਤਾਂ ਦਿਨ ਦੀ ਲੋਈ ਪਟਣ ਤੋਂ ਪਹਿਲਾਂ ਦੁੱਧ ਰੜਕਣ ਦੀ ਹਰਦਾਇਤ ਕਰਦੀਆਂ ਦਨ ਦਾ ਤਾਰਾ ਚੜਿਆ ਤਾਰੋ ਹਾਲੀਆਂ ਨੇ ਹਲ ਜੋਏ ਤੂੰ ਵੀ ਉੱਠ ਕੇ ਦੁੱਧ ਡਟਕਲਾਏ ਬੈਠ ਦੀਵੇ ਦੀ ਲੋਏ ਭਾਗਾ ਵਾਲੀਆਂ ਮੂੰਹ ਹਨੇਰੇ ਕੱਢਣ ਮੱਖਣ ਪੇੜੇ ਨਾਲ ਲੈ ਸਤਗੁਰ ਦਾ ਕੱਢ ਮੱਖਣ ਦੇ ਪੇੜੇ ਕੱਢ ਮੱਖਣ ਦੇ ਪੇੜੇ ਨਾਲ ਲੈ ਸਤਗੁਰ ਦਾ ਜਿਨ੍ਹਾਂ ਬੋਟੀਆਂ ਦੇ ਕੰਤ ਪਰਦੇਸੀ ਹੁੰਦੇ ਸਨ ਉਹ ਰਾਤੀ ਵੀ ਰੋਂਦੀਆਂ ਸੀ ਸੌਂਦੀਆਂ ਸਨ ਅਤੇ ਜਲ ਜਾਗਦੀਆਂ ਸਨ ਤਦ ਵੀ ਉਦਾਸ ਹੁੰਦੀ ਆ ਸਾਨੂੰ ਨਹੀਂ ਰਾਤ ਨੀ ਜਾਗ ਹੰਝੂਆਂ ਦਾ ਕਿਹਨੇ ਲਾਇਆ ਦੁੱਧ ਨੂੰ ਮਧਾਣੀ ਪੁੱਛਦੀ ਸੋ ਇਸ ਤਰ੍ਹਾਂ ਲੋਕ ਗੀਤ ਬੱਤੀ ਚ ਜੇਕਰ ਆਉਂਦਾ ਏ ਪਰ ਪੰਜਾਬ ਦੀਆਂ ਨੋਹਾਂ ਆਮ ਕਰਕੇ ਦੁੱਧ ਰੜਕ ਨੂੰ ਸੁਰੱਖਣਾ ਕੰਮ ਸਮਝਦੀ ਆ ਸਨ ਅਤੇ ਖੁਸ਼ੀ ਖੁਸ਼ੀ ਦੁੱਧ ਰੜਕਦੀ ਆ ਸਨ ਵੱਡੇ ਸਵੇਰੇ ਦੁੱਧ ਮੈਂ ਰਿਟਕਾਂ ਕਰੇ ਕੋਲੋਲ ਮਧਾਣੀ ਕੱਢਣੀ ਆ ਮੈਂ ਮੱਖਣ ਪੇੜੇ ਮੈਂ ਮਹਿਲਾਂ ਦੀ ਰਾਣੀ ਚੱਕੀ ਝੋਣ ਨਾਲੋਂ ਦੁੱਧ ਰਟਕਣਾ ਸੌਖਾ ਸਮਝਿਆ ਜਾਂਦਾ ਸੀ ਤੇ ਇਹਨਾਂ ਦੋਹਾਂ ਕੰਮਾਂ ਵਿੱਚੋਂ ਸੱਤ ਸੌ ਦੁੱਧ ਰਟਕਣ ਦਾ ਕੰਮ ਲੈ ਲੈਂਦੀ ਸੀ ਸੱਤ ਸੌ ਨੇ ਤਾਂ ਰਟਕਣਾ ਪਾ ਲਿਆ ਉੱਠ ਕੇ ਵੱਡੇ ਤੜਕੇ ਮੈਨੂੰ ਕਹਿੰਦੀ ਚੱਕੀ ਝੋਲਾ ਹੈ ਕੰਮ ਮੁਕਾਈਏ ਰੜਕੇ ਬਹੁਤਿਆਂ ਜਿਆਦਾ ਜ਼ੋਰ ਨਾਲ ਦੁੱਧ ਰਟਕਦੀਆਂ ਚਾਟੀ ਦੀ ਕੁਮਯਾਰ ਗੜੀਆਂ ਵਿੱਚ ਪੈਂਦੀ ਤਾਂ ਮੱਖਣ ਝੱਟ ਤਰਨ ਲੱਗਦਾ ਅਜੇ ਚਾਟੀ ਵਿੱਚ ਪਾਈ ਸੀ ਮਧਾਣੀ ਮੱਖਣ ਅੱਗੋਂ ਮਾਰੇ ਅੱਖੀਆਂ ਪੁਰਾਣੇ ਪੰਜਾਬ ਵਿੱਚ ਬੋੜੀਆਂ ਆਪਣੇ ਪਤੀ ਜਾਂ ਸਹੁਰੇ ਦਾ ਨਾਮ ਨਹੀਂ ਸੰਲੈਂਦੀਆਂ ਉਹ ਸਹੁਰਿਆਂ ਨੂੰ ਬਾਪੂ ਜੀ ਕਹਿ ਕੇ ਮੁਖਾਤਬ ਹੁੰਦੀਆਂ ਸੱਸਾਂ ਮੱਖਣ ਉੱਤੇ ਆਪਣਾ ਕੰਟਰੋਲ ਰੱਖਦੀਆਂ ਸਨ ਨੂਹਾਂ ਨੂੰ ਕਹਿਣਾ ਕਿ ਜਦ ਮੱਖਣ ਆ ਜਾਵੇ ਤਾਂ ਮੈਨੂੰ ਦੱਸ ਦੇਵੀਂ ਮੈਂ ਆਪ ਕੱਢਾਂਗੀ ਪੁਰਾਣੇ ਪੰਜਾਬ ਵਿੱਚ ਚੌਰ ਤਾਂ ਆਪਣੇ ਪਤੀਆਂ ਅਤੇ ਨੂਹਾਂ ਆਪਣੇ ਸਹੁਰਿਆਂ ਦੇ ਨਾਮ ਨਹੀਂ ਸੁਣ ਲੈਂਦੀਆਂ ਇੱਕ ਨੂਹ ਦੇ ਸਹੁਰੇ ਸਹੁਰੇ ਦਾ ਨਾਮ ਮੱਖਣ ਸਿੰਘ ਸੀ ਨੂਹ ਨੇ ਦੁੱਧ ਰਿੜਕਿਆ ਰਿੜਕਿਆ ਤਾਂ ਮੱਖਣ ਉੱਪਰ ਆ ਗਿਆ ਉਸਨੇ ਸੱਸ ਨੂੰ ਆਵਾਜ਼ ਦਿੱਤੀ ਮਾਂ ਜੀ ਬਾਪੂ ਜੀ ਆ ਗਏ ਨੇ ਉੱਠ ਕੇ ਚੱਟੀ ਚੋਂ ਬਾਹਰ ਕੱਢ ਲਵੋ ਉਹ ਇਸ ਤਰ੍ਹਾਂ ਹੱਸੇ ਠੱਠੇ ਦੀਆਂ ਗੱਲਾਂ ਵੀ ਹੁੰਦੀਆਂ ਸਨ ਜੇਕਰ ਸਾਜਰੇ ਹਾਲ ਜੋੜਨੇ ਹੁੰਦੇ ਤਾਂ ਵਿਆਹੇ ਮੁੰਡੇ ਸਵੇਰੇ ਸਵੇਰੇ ਨੀਂਦ ਦੀ ਛੱਟੀ ਲਾਉਣੀ ਚਾਹੁੰਦੇ ਪਰ ਉਧਰ ਸੱਸ ਤੋਂ ਡਰਦੀ ਨੋ ਸੁੱਤੇ ਪਏ ਪਤੀ ਨੂੰ ਛੱਡ ਕੇ ਦੁੱਧ ਲੜਕਣ ਲੱਗਦੀ ਤੜਕੇ ਉੱਠ ਕੇ ਦੁੱਧ ਲੜਕੇ ਤੂੰ ਚੂੜੇ ਰਾਗ ਉਠਾਇਆ ਭੌਰ ਕੱਲਾ ਛੱਟ ਕੇ ਤੁਰ ਗਈ ਤਰਸ ਜਿਰਾ ਨਾ ਆਇਆ ਰਾਤਾਂ ਸਿਆਲ ਦੀਆਂ ਤੂੰ ਕੀ ਸਵਾਦ ਗਵਾਇਆ ਰਾਤਾਂ ਸਿਆਲ ਦੀਆਂ ਪਰ ਜਿਨ੍ਹਾਂ ਬੌਧੀਆਂ ਦੇ ਪਤੀ ਲਾਹਮ ਨੂੰ ਗਏ ਹੁੰਦੇ ਜਾਂ ਪ੍ਰਦੇਸ਼ ਵਿੱਚ ਨੌਕਰੀ ਕਰਨ ਗਏ ਹੁੰਦੇ ਉਹਨਾਂ ਦਾ ਹਾਲ ਬ੍ਰਹਿਣਾ ਵਾਲਾ ਹੁੰਦਾ ਜਾਦ ਤੇਰੀ ਵਿੱਚ ਰਾਤੀ ਜਾਗਾ ਤੜਕੇ ਉੱਠ ਦੁੱਧ ਰਿੜਕਾਂ ਚੱਕੀ ਚੋਵਾਂ ਮੰਨੀਆਂ ਲਾਵਾਂ ਫਿਰ ਸਹਰੇ ਦੀਆਂ ਛਿੜਕਾਂ ਮੈਂ ਕਹਾ ਦਾ ਦੁੱਧ ਰਿੜਕਾਂ ਚੱਟੀ ਗੜ ਲੱਗ ਰੋਵਾਂ ਮੈਂ ਕਹਾ ਦਾ ਦੁੱਧ ਰਿੜਕਾਂ ਸੋ ਇਸ ਤਰ੍ਹਾਂ ਦਾ ਚਾਟਰੀ ਤੇ ਮਧਾਣੀ ਦਾ ਜ਼ਿਕਰ ਲੋਕ ਗੀਤਾਂ ਵਿੱਚ ਆਉਂਦਾ ਏ ਸੋਏ ਸਵੇਰੇ ਸਵੇਰੇ ਉੱਠ ਕੇ ਸਵਾਨੀਆਂ ਇਸ ਚਾਟਰੀ ਤੇ ਮਧਾਣੀ ਨਾਲ ਦੁੱਧ ਰਟਕਰੀ ਆਉਂਦੀਆਂ ਸੀ ਜੋ ਅੱਜ ਕੱਲ ਹੱਥੀ ਰਟਕਣ ਦਾ ਰਿਵਾਜ ਬਿਲਕੁਲ ਹੀ ਕਟ ਗਿਆ ਏ ਕੁਈ ਟਾਵਾ ਬਿਰਲਾ ਕਰ ਰਹੀ ਹੋਵੇਗਾ ਜਿਸ ਘਰ ਵਿੱਚ ਹੱਥੀਂ ਦੁੱਧ ੜਟਕਿਆ ਜਾਂਦਾ ਹੋਵੇਗਾ ਸੋ ਹੁਣ ਮੈਂ ਤੁਹਾਨੂੰ ਮਹਾਰਾਣੀ ਤੇ ਚਾਟੀ ਦੇ ਜਿਹੜੇ ਪਾਰਟ ਨੇ ਇਹਨਾਂ ਦੇ ਅਲੱਗ-ਅਲੱਗ ਨਾਂ ਹੁੰਦੇ ਨੇ ਉਹ ਦੱਸਣ ਲੱਗਿਆ ਸੋ ਜਿਹੜਾ ਧਿਆਨ ਨਾਲ ਸੁਣਨਾ ਜਿਹੜੀ ਇਹ ਚੀਜ਼ ਆ ਸਾਰੀ ਇਹ ਤਾਂ ਹੈਗੀ ਮਧਾਣੀ ਜੀ ਜਿਹੜੀ ਥੱਲੇ ਪਈ ਆ ਇਹ ਹੈਗੀ ਆ ਛਾਟੀ ਜਿਹੜੀ ਉਦੋਂ ਥੱਲੇ ਪਈ ਆ ਇਹ ਵਾਲੀ ਇਹ ਹੈਗੀ ਆ ਜੀ ਕੜੇਸਣੀ ਇਹਦੇ ਨਾਲ ਇੱਕ ਡੰਡਾ ਵੀ ਲੱਗਿਆ ਹੋਇਆ ਜਿਹਦੇ ਨਾਲ ਮਧਾਣੀ ਨੂੰ ਬੰਨ੍ਹਿਆ ਜਾਂਦਾ ਵੀ ਇਹ ਪੂਰੀ ਸਾਰੀ ਥੱਲੇ ਵਾਲੀ ਪੂਰੀ ਕੀ ਇਹ ਕੜੇਸਣੀ ਆ ਤੇ ਜਿਹੜੇ ਇਰਸੇ ਪਹਿ ਹਨੇ ਤੇ ਲੱਕੜ ਦੀਆਂ ਵਿੱਚ ਪਾਈਆਂ ਨਗੁੱਲੀਆਂ ਆਈਆਂ ਘੜ ਕੇ ਇਹਦਾ ਵੀ ਨਾਂ ਹੈ ਸੋ ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਾਂ ਹਾਂਜੀ ਇਹਨਾਂ ਦਾ ਨਾਂ ਹੈਗਾ ਨੇਤਰਾ ਜਿਹੜਾ ਇਹ ਗੋਲ-ਗੋਲਾ ਢੱਕਣਾ ਇਹ ਚਾਟੀ ਦੇ ਉੱਪਰ ਰੱਖਿਆ ਹੋਇਆ ਇਹਦਾ ਨਾਂ ਹੈਗਾ ਕੋੜ ਕੋੜ ਹੁੰਦਾ ਇਹ ਤੇ ਆਹ ਹੁੰਦੇ ਨੇ ਨੇਤਰੇ ਤੇ ਆਹ ਮਿੱਟੀ ਦੀ ਜਿਹੜੇ ਘੜਾਇਆ ਪਿਆ ਆਏਗੀ ਇਹ ਚਾਟੀ ਤਤ ਜਿਹੜਾ ਥੱਲੇ ਪਿਆ ਹੈ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ ਹੋ ਇਸ ਤਰ੍ਹਾਂ ਇਹ ਪੂਰਾ ਚਾਟੀ ਤੇ ਮਧਾਣੀ ਬਣਦੀ ਆ ਸੋ ਅੱਜ ਗੱਲ ਬੱਚਿਆਂ ਨੂੰ ਇਹਨਾਂ ਦੇ ਨਾਵਾਂ ਦਾ ਬਿਲਕੁਲ ਵੀ ਪਤਾ ਨਹੀਂਗਾ। ਸੋ ਬੱਚਿਆਂ ਨੂੰ ਦੱਸਣ ਦੀ ਲੋੜ ਹੈ। ਸੋ ਇਸ ਵੀਡੀਓ ਜਰੀਏ ਵੀ ਮੇਰਾ ਹੀ ਪਰਾਲਾ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਹੋ ਸਕੇ। ਤੇ ਇਹਨਾਂ ਬਾਰੇ ਪਤਾ ਲੱਗ ਸਕਿਆ ਕਿ ਕਿਸ ਤਰ੍ਹਾਂ ਸਾਡੇ ਬਜ਼ੁਰਗ ਇਹ ਚੀਜ਼ਾਂ ਵਰਤਦੇ ਹੁੰਦੇ ਸੀ। ਤੋਂ ਅੱਜ ਕੱਲ ਚਾਟੀਆਂ ਦੇ ਮਧਾਣੀਆਂ ਘਰਾਂ ਵਿੱਚੋਂ ਮਲੋਬ ਹੋ ਗਿਅਨੇ ਇਹਨਾਂ ਦੇ ਜਗ੍ਹਾ ਤੇ ਬਿਜਲੀ ਵਾਲੀਆਂ ਚੱਲਣ ਵਾਲੀਆਂ ਮਧਾਣੀਆਂ ਆ ਗਿਅਨੇ ਤੋ ਇਹ ਧੀ ਜੀ ਚਾਟੀ ਤੇ ਮਧਾਣੀ ਬਾਰੇ ਜਾਣਕਾਰੀ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪ੍ਰਾਣੀ ਚੀਜ਼ ਦਿਖਾਵਾਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ ਮੈਨੂੰ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ ਸੋ ਮਿਲਾਂਗੇ ਕਿਸੇ ਦਿਨ ਫੇਰ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ ਜੀ